ਜਿਹੜੇ ਢੋਂਗੀ ਬਾਬੇ ਇਦਾਂ ਦੇ ਕਰਦੇ ਆ ਨਾ ਲੱਛਣ ਤੇ ਇਹ ਰੂਪ ਰੂ ਕਰਨੇ ਆ ਸਾਰੇ ਤੇ ਜਿਹੜੇ ਲੋਕਾਂ ਨਾਲ ਠੱਗੀਆਂ ਬੱਜਣਾਂ ਮੈਨੂੰ ਮੇਰੇ ਨੰਬਰ ਤੇ ਵਟਸਐਪ ਮੈਸੇਜ ਕਰਨਾ ਇਕੱਲਾ ਠੀਕ ਐ ਤੇ ਇਹ ਸਾਰੇ ਸਾਹ ਨੰਗੇ ਕਰਨੇ ਨੰਗੇ ਆ ਵੇਖ ਲਓ ਹੁਣ ਕੋ ਘੜਾ ਵਿੱਚ ਹਜੇ ਨਿਕਲ ਨਹੀਂ ਬਾਬੇ ਜੀ ਐਨਾ ਢੂੰਗਾ ਕਾਦੋ ਪੱਟਿਆ ਘੜਾ ਦਸੀ ਤੈਨੂੰ ਚੰਨ ਨਹੀਂ ਕੀਤਾ ਤੇਰੇ ਬਾਬੇ ਨੇ ਵੀ ਹਾਂ ਵੀ ਤੇਰੇ ਤੇ 1.5 ਸਾਲ ਬਾਅਦ ਆ ਵੀ ਦਿਨ ਹੋਣਾ ਨੇ ਤੈਨੂੰ ਅਹਿਸਾਸ ਹੁੰਦਾ ਠੱਗੀਮਾਰੀ ਦਾ ਜਾ ਯਾਰ ਹੈ ਧਰਨੀ ਢਕਾਣੇ ਘੜਦੀ ਹੈ ਬਸ ਵਾਹਿਗੁਰੂ ਜੀ ਕੀ ਫਤਿਹ ਅਸੀਂ ਪਿੰਡ ਸੁਖਨਾ ਅ블ੂ ਆ ਸ਼੍ਰੀ ਮੋਹੰਤਸਰ ਸਾਹਿਬ ਦੋਦੇ ਪਿੰਡ ਦੇ ਨਾਲ ਖੜੇ ਆ ਸੋ ਮੈਂ ਨਾ ਬਹੁਤ ਰੋਗ ਕੱਟ ਕੇ ਮਰ ਗਿਆਂ ਹੈ ਢੋਲੇ ਭਾਲੇ ਲੋਕਾਂ ਨੂੰ ਤੁਸੀਂ ਇਹਨਾਂ ਦੇ ਝਾਂਸੀਆਂ 'ਚ ਨਾ ਆਓ ਰੋ ਪਿੱਟ ਕੇ ਮਰ ਗਿਆਂ ਤੁਹਾਨੂੰ ਪਰ ਬਹੁਤ ਸਾਰੇ ਮੇਰੇ ਖਿਲਾਫ ਵੀ ਚੱਲਦੇ ਆ ਵੀ ਚੰਗੇ ਸਾਧੂ ਆ ਸਾਧੂ ਸਾਧੂਆਂ ਨੂੰ ਮਾੜਾ ਬੋਲ ਰਹੇ ਹੋ ਮੈਂ ਕਹਿੰਦਾ ਉਹਨਾਂ ਚੰਗੇ ਸਾਧੂ ਵੀ ਹੈਗੇ ਆ 15 20% ਹੁੰਦੇ ਆ ਜਿਹੜੇ ਰੱਬ ਦੀ ਬੰਦਗੀ ਕਰਦੇ ਆ ਯਾਰ ਨਾਮ ਜਪਦੇ ਆ ਇਹੋ ਜਿਹੇ ਲੋਕ ਯਾਰ ਆ ਆ ਖੜਾ ਢੌਂਗੀ ਜਿਨ੍ਹਾਂ ਨੇ ਚੰਗੇ ਸਾਧੂਆਂ ਦੀ ਸ਼ਬੀ ਨੂੰ ਵੀ ਬਦਨਾਮ ਕੀਤਾ ਮੈਂ ਆ ਢੌਂਗੀਆਂ ਨੂੰ ਫੜ ਰਿਆ ਤੁਸੀਂ ਮੇਰੇ ਖਿਲਾਫ ਮੀਟਿੰਗਾਂ ਕਰ ਰਹੇ ਹੋ ਮੈਂ ਤੁਹਾਡੇ ਖਿਲਾਫ ਨਹੀਂ ਲੜ ਰਿਹਾ ਧਰਮ ਦੇ ਖਿਲਾਫ ਨਹੀਂ ਲੜ ਰਿਹਾ ਮੈਂ ਧੋਗੀਆਂ ਦੇ ਖਿਲਾਫ ਲੜ ਰਿਹਾ ਹਾਂ ਅੱਜ ਤੁਹਾਨੂੰ ਸਾਖ ਸਾਤ ਸਬੂਤ ਵਿਖਾਉਣੇ ਆ ਅਸੀਂ ਇਹਨੂੰ ਫੜ ਕੇ ਲਿਆਂਦਾ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੀ ਕੀਤਾ ਸੀ ਤੂੰ ਇਹ ਸਿੱਧਾ ਖਾੜੇ ਦੇ ਸ਼ਕਤੀਮਾਨ ਬਣਿਆ ਖੜਾ ਦੱਸ ਪਹਿਲਾਂ ਕੀ ਕੀਤਾ ਸੀ ਸਭ ਤੋਂ ਪਹਿਲਾਂ ਪਰਿਵਾਰ ਨਾਲ ਉੱਚੀ ਬੋਲ ਸਭ ਤੋਂ ਪਹਿਲਾਂ ਜੀ ਇੱਥੇ ਮੈਂ ਕਰਿਆ ਕਿ ਇਹਨਾਂ ਦੇ ਘਰੇ ਆਇਆ ਇਹਨਾਂ ਦੇ ਇਲਾਜ ਦੇ ਲਈ ਵਿੱਚ ਲੈ ਕੇ ਛਾਚੇ ਦੇ ਵਿੱਚ ਤੇ ਇਹਨਾਂ ਨੂੰ ਸਿਉਣਾ ਕੱਢਣ ਦੀ ਸਿਉਣਾ ਕੱਢਣ ਤੋਂ ਪਹਿਲਾਂ ਇੱਕ ਉਹ ਜਿਹੜੀ ਬਣਾਈ ਆ ਕਵਰ ਜਗਾ ਬਾਅਦ ਚ ਬਣਾਈ ਜਾਈਓ ਪਹਿਲਾਂ ਸਿਉਣਾ ਕੱਢਿਆ ਸੀ ਸਿਉਣਾ ਨਿਕਲਿਆ ਸੀ ਨਹੀਂ ਨਿਕਲਿਆ ਜੀ ਬੀਬੀ ਸਿਉਣਾ ਲਿਆ ਪਹਿਲਾਂ ਕਿਹੜਾ ਸੀ ਚੱਕ ਕੇ ਕੀ ਸੀਗਾ ਉਹ ਉਹ ਗਿਲਟ ਹੈ ਜੀ ਸਾਰੀ ਕਿੱਥੋਂ ਲੈਂਦੀਆਂ ਉਹ ਉਹ ਦੁਕਾਨਾਂ ਤੋਂ ਲਿਆ ਦੁਕਾਨਾਂ ਤੋਂ ਲਈਆਂ ਹਾਂ ਜੀ ਤੇ ਇਹ ਜਿਹੜਾ ਤੂੰ ਘੜਾ ਨਪਿਆ ਸੀ ਉਹ ਵੀ ਆਪਨੇ ਅਸੀਂ ਘੜਾ ਜੀ ਇੱਕ ਘੜਾ ਤਾਂ ਨਪਈ ਉਹ ਤੂੰ ਫਿਰ ਵਿੱਚ ਕਿਵੇਂ ਰੱਖਿਆ ਉਹਦੇ ਸਮਾਨ ਨੂੰ ਪਾਸੇ ਕਰਕੇ ਜ ਵਿੱਚ ਸੱਡ ਦਿੰਦਾ ਸੀ ਥੋੜਾ ਥੋੜਾ ਹਾਂ ਜੀ ਨੇ ਫੇਚ ਡਾ ਕੇ ਲੈ ਜਾਂਦਾ ਸੀ ਹਾਂ ਜੀ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਇਹਦੇ ਮਿਲਣ ਤੋਂ ਪਹਿਲਾਂ ਨੇਫਿਆਂ ਦੇ ਵਿੱਚ ਡਾ ਡਾ ਕੇ ਨਾ ਅੰਦਰ ਜਿਵੇਂ ਉਹ ਛਾਂਗੇ ਵਾਲੀ ਉਹਦੇ ਘਰ ਵਾਲੇ ਨੇ ਠੱਗੀਆਂ ਮਾਰ ਗਿਆ ਸੀ ਉਹਤੇ ਪਰਚਾ ਵੀ ਕਰਾਵਾਂਗੇ ਦਿਨ ਉਹਦੇ ਵੀ ਆ ਪੜ ਆ ਸਮਾਨ ਆ ਆ ਹੀ ਸੀਗਾ ਓਏ ਹਾਂ ਜੀ ਆ ਸਮਾਨ ਲਿਆਂਦਾ ਕੱਢ ਤਾਂ ਕੱਢ ਓਏ ਆ ਸਮਾਰਾ ਜੀ ਆ ਆਹ ਆਹ ਰੱਖਿਆ ਸੀ ਹਾਂਜੀ ਹਾਂਜੀ ਇਹ ਹੀ ਕਹਿਆ ਸੀ ਕਿ ਵੀ ਸੋਨਾ ਹੈ ਵੀ ਧਰਤੀ ਚ ਵੀ ਇਹ ਕਹਿੰਦੇ ਕਿੰਨੇ ਕਿੰਨੇ ਲੱਖ ਰੁਪਇਆ ਪਹਿਲਾਂ ਲਿਆ ਓਏ ਦੱਸ ਇਥੇ ਸਲੋਤਰ ਬੋੜੀ ਰੂਤ ਦੇ ਥੋੜੇ ਥੋੜੇ ਕਰਕੇ ਜੀ ਥੋੜੇ ਥੋੜੇ ਕਰਕੇ ਕਿਤੇ ਲੱਖ ਲੈ ਲਿਆ ਕਿਤੇ 2 ਲੱਖ ਲੈ ਲਿਆ ਜੀ ਇਸ ਤਰ੍ਹਾਂ 12 13 ਆਪਾਂ 13 ਚ 13 ਹੋ ਸਕਦਾ 14 ਵੀ ਹੋ ਸਕਦਾ ਜੀ ਪਰ ਲੈ ਥੋੜੇ ਥੋੜੇ ਕਰਕੇ ਇਹ ਬੀਬੀ ਤੂੰ ਬੱਚੀ ਕਹਿ ਰਹੀ ਹੈ ਵਿਆਜ ਪਾ ਕੇ ਜੀ ਜੀ ਦੱਸੋ ਨਾ ਤਾਂ ਝੂਠ ਇਹਦੇ ਤੇ ਬਲੇਮ ਲਾਉਣਾ ਹੈ ਸਹੀ ਸਹੀ ਦੱਸੋ ਵੀ ਕਿੰਨੇ ਪੈਸੇ ਆ ਵਿਆਜ ਪਾ ਕੇ ਵਿਆਜ ਤੇਰਾ ਬਾਅਦ ਚ ਜੋੜਦੇ ਪਹਿਲਾਂ ਪੈਸੇ ਦੱਸੋ ਸਹੀ ਕਿੰਨੇ ਪੈਸੇ ਗਏ ਤੁਹਾਡੇ ਬਈ ਬਈ ਵੀਰ ਜੀ 3 ਲੱਖ ਦਾ ਮੈਂ ਕਾਲਾ ਗਿਆ ਤੁਸੀਂ ਆਪਾਂ ਦੀ ਪੁੱਛ ਲਓ ਹਾਂ ਸਾਡੇ ਕੋਲ ਬਕਾਇਆ ਦਾ ਪ੍ਰੂਫ ਹੈ ਜੀ ਸਾਰੇ ਹਾਂ ਅੱਛਾ 3 ਲੱਖ ਬੈਂਕ ਆਲਾ ਪਿਆ ਹੂੰ ਤੁਸੀਂ 3 ਲੱਖ ਇਹ ਇਹਨਾਂ ਨੂੰ ਮੈਂ ਫੜ ਕੇ ਦਿੱਤਾ ਹੈ ਵਿਆਜ ਤੁਸੀਂ ਆਪ ਪੁੱਛ ਸਕਦੇ 12 ਲੱਖ ਹੋ ਗਿਆ ਹਾਂ 12 ਹੋ ਗਿਆ ਹੂੰ ਤੇ 2.5 ਦੀਆਂ ਟੂਆਂ ਗਹਿਣਾ ਕਰਕੇ ਦਿੱਤੀਆਂ 14:30 ਹੋ ਗਿਆ 14:30 ਹੋ ਗਿਆ 7 ਜੀ ਗੱਜੇ ਆ ਤੇ ਜਮੀਨ ਕਹਿੰਦੇ ਖੁੱਤੀ ਆ 14:30 ਜੀ ਇੱਥੇ ਖੁੱਤੀ ਆ ਪਸੂ ਵੀ ਬਾਬਾ ਸਹੀ-ਸਹੀ ਦੱਸ ਯਾਰ ਰਿਮਾਂਡ ਦਾ ਇਹ ਜਿਹੜੀ ਗੱਲ ਸੱਚ ਦੱਸੀ ਆ ਜੀ ਇਹ ਹੁਣ ਭੈਣ ਨੇ ਵੀ ਮੈਨੂੰ ਕਿਹਾ ਸਾਨੂੰ ਵਿਆਜ ਪੈਂਦਾ ਵੀ 1.5 ਸਾਲ ਹੋ ਗਿਆ ਇਹੋ ਨਾ ਤੂੰ ਭੈਣ ਬਣਾ ਕੇ ਤੇ ਜਵਾਕਾਂ ਨੂੰ ਕਹਿੰਦਾ ਸੀ ਤੂੰ ਮਾਮਾ ਮਾਮਾ ਹੁਣ ਤੇਰੇ ਸਰੋਤਰ ਫਿਰੂਗਾ ਤੈਨੂੰ ਦੱਸਦਾ ਮੈਂ ਜਿਹੜੀ ਗੱਲ ਸੱਚ ਕਹੂੰਗਾ ਜਿਸ ਜਿੱਥੇ ਜਿੱਥੇ ਝੂਠ ਭੈਣ ਬਣਾ ਕੇ ਤੈਨੂੰ ਬੱਚਿਆਂ ਦੇ ਤਰਸ ਨਹੀਂ ਆਇਆ ਓਏ ਚਮਲ ਬੰਦਿਆ ਇੱਕ ਗਲਤੀ ਹੋ ਗਈ ਹੈ ਗਲਤੀ ਜਿਹੜੀ ਹੋ ਗਈ ਸਹੀ 10 ਕਿੰਨੇ ਲੱਖ ਦੀ ਹੈ ਬੋਲ ਹੋਰ ਸੋਚ ਜੇਬ ਚ ਪਾਇਆ ਤੂੰ ਪੈਸੇ ਇੱਕ ਤਾਂ ਛੋਟੀ ਲਿਆ ਮੜਾ ਜੱਜ ਨਹੀਂ ਮੰਨਦਾ ਨਾ ਸੱਚ ਸੱਚ ਦੱਸ ਨਹੀਂ ਸੱਚ ਦੱਸੀ ਜਾਣਾ ਜਿਹੜੀ ਗੱਲ ਸੱਚ ਹੈ ਮੈਂ ਤੈਨੂੰ ਦੱਸਦਾ ਵਿਆਜ ਪਾ ਕੇ ਭੈਣ ਨੂੰ ਇੰਨੇ ਬਣਾਏ ਇਹਨਾਂ ਨੇ 24 25 ਲੱਖ ਵਿਆਜ ਪਾ ਕੇ ਬਣਾਇਆ ਬੀਬੀ ਕੇ ਮਤਰੇ ਵਿਆਜ ਪਾ ਕੇ ਜੀ ਵਿਆਜ ਤੋਂ ਬਿਨਾਂ ਨਹੀਂ ਮੇਰੇ ਤੂੰ ਸਹੀ ਸਹੀ ਦੱਸੋ ਤੁਸੀਂ ਵੀ ਉਹ ਨਹੀਂ ਆਪਾਂ ਨਾ ਰਹਿ ਚੁੱਤ ਮਾਰਾ ਅੱਜ ਨਾ ਮਾਰਾਂ ਮੈਂ ਕੱਲ ਵੇਲੇ ਕੋਈ ਪ੍ਰੂਫ ਹੋਏ ਸਮੇਂ ਗੱਲ ਕਰਵਾ ਦਿੰਨੀ ਆ 15 ਲੱਖ ਰੁਪਇਆ ਬਾਬਾ ਬਣ ਗਿਆ ਹੋਰ ਸੋਚ ਲੈ ਕੋਈ ਨਹੀਂ ਤੇਰੇ ਕੋਲ 2 ਮਿੰਟ ਟਾਈਮ ਆ ਕੋਈ ਲੈ ਹੁਣੇ ਆ ਸੱਚ ਦੱਸੂਗਾ ਬਾਬਾ ਜੀ ਥੋੜੇ ਬੁੜੇ ਨਹੀਂ ਝੂਠ ਬੋਲਦਾ ਹਾਂ ਗੁਰੂ ਦੀਆਂ ਲਾਡਲੀਆਂ ਫੁੱਜਾਂ ਨਹੀਂ ਝੂਠ ਬੋਲਦਾ 15 ਲੱਖ ਰੁਪਇਆ ਹੈਗਾ ਜੀ ਹੋਰ ਨਹੀਂ ਫਿਰ 25 ਤੇ 10 ਦਾ ਫਰਕ ਬਹੁਤ ਆ ਯਾਰ 25 ਦਾ ਵਿਆਜ ਪਾ ਕੇ ਤਾਂ ਬਰਨਾ ਨਹੀਂ ਬਰਨਾ ਗਿਆ ਇਹਨਾਂ ਦਾ ਫਿਰ 25 ਉਹ ਵਿਆਜ ਇਹਨਾਂ ਨੇ ਵਿਆਜ ਤੇ ਪੈਸੇ ਲੈ ਕੇ ਇਹਨਾਂ ਨੇ ਵਿਆਜ ਤੇ ਲੈ ਤੈਨੂੰ ਦਰਸਨੇ ਆਇਆ ਤੈਨੂੰ ਇਹਨਾਂ ਤੇ ਗਲਤੀ ਖਾਪੀ ਬਾਬਾ ਜੀ ਐਸੇ ਤੱਕ ਜੀ ਵੀਰ ਜੀ ਇਹਨਾਂ ਕੋਲ ਇੰਨੀ ਇੰਨੇ ਇੰਨੀ ਬੇਰੁਖੀ ਨਾਲ ਸਾਡਾ ਪੇਸ਼ ਆਇਆ ਹੈ ਨਾ ਇੰਨੀ ਬੇਰੁਖੀ ਨਾਲ ਐਸੇ ਤੱਕ ਮੈਨੇ ਇਹ ਵੀ ਮੜ ਬੋਲਿਆ ਕਿ ਤੂੰ ਭੌਂਕਦੀਂ ਨਹੀਂ ਮੈਂ ਗਲਤੀ ਨਹੀਂ ਮੈਂ ਤਾਂ ਮਾਮਾ ਜੀ ਕਹਿ ਕੇ ਗਲਤੀ ਤੁਸੀਂ ਮਾਮਾ ਹੁੰਦਾ ਤੂੰ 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 ਤੋ ਕਰਦਾ ਹੋ ਨਾ ਤੁਸੀਂ ਸਮਝੌਤੇ ਕਰਦੇ ਆ ਸਾਨੂੰ ਗੁੱਸਾ ਚੜ ਰਿਹਾ ਮੈਨੂੰ ਇਸ ਬੰਦੇ ਤੇ ਬਹੁਤ ਵੀ ਮੈਂ ਉਹਨਾਂ ਦਾ ਕੀ ਚੱਕਰ ਸੀ ਉਹਨਾਂ ਦਾ ਵੀ ਇਹੀ ਚੱਕਰ ਸੀ ਕਿੰਨਾ ਨੇ ਠੱਗੀ ਮਾਰੀ ਹੈ ਜੀ ਖਾਰੇ ਪਿੰਡ ਤੋਂ ਦੱਸੋ ਨਾਮ ਕੀ ਸੀ ਉਹਨਾਂ ਦਾ ਉਹਨਾਂ ਦਾ ਚੰਨੂ ਜੀ ਉਰਨਾ ਦਾਸ ਕੀ ਸੀ ਹੋਕੰਨੇ ਇਸ ਚ ਨੂੰ ਇਹ ਪਸਾਂ ਵਾਲੇ ਕਹਿੰਦਾ ਹੁੰਦਾ ਸੀ ਬਈ ਨਹੀਂ ਉਹਦਾ ਪੁੱਤ ਮੇਰਾ ਝੂਠ ਸੀ ਉਹ ਤਾਂ ਥਾਂ ਤੋਂ ਹੁੰਕੋ ਚੱਲਦੀ ਸੀ ਤੂੰ ਕੀ ਕੀਤਾ ਹੈ ਪੈਸਿਆਂ ਦਾ ਕੀ ਕੀਤਾ ਇੰਨੇ ਪੈਸਿਆਂ ਦਾ ਪੈਸੇ ਘਰੇ ਜਿਦ ਬਸ ਕੋ ਸੁੱਖਾਂ ਤੇ ਲਾਗੇ ਕੁਝ ਮਨ ਲੱਗੇ ਜੀ ਸਾਰੇ ਵਿਆਹ ਦੂਜੀ ਵਾਰ ਕਰਾਇਆ ਹਾਂ ਵਿਆਹ ਦੂਜੀ ਵਾਰ ਇਹਨਾਂ ਨੇ ਕਰਾ ਕੇ ਦਿੱਤਾ ਜੀ ਨਾਲ ਦਾਲੀ ਸ਼ਰਮ ਨਹੀਂ ਆਈ ਤੇਰਾ ਘਰ ਵਸਾਇਆ ਓਏ ਘਰ ਵਸਾਇਆ ਹੈ ਗਲਤੀ ਜਿਹੜੀ ਹੋ ਗਈ ਤੂੰ ਤਾਂ ਰੋਲ ਕੇ ਧਰਤੇ ਆ ਹਾ ਓਏ ਹੈ ਤੇਰੇ ਧੀਆਂ ਕਿੰਨੀਆਂ ਹੈ ਇੱਕੋ ਜੀ ਪੁੱਤ ਨਹੀਂ ਮਰ ਗਿਆ ਸੀ ਮਰ ਗਿਆ ਤੈਨੂੰ ਸ਼ਰਮ ਨਹੀਂ ਆਈ ਪੁੱਤ ਲੋਕੀ ਰੱਬ ਤੋਂ ਮੰਗਦੇ ਆ ਮਰਿਆ ਕਿਵੇਂ ਉਹ ਚਿੱਟੇ 'ਚ ਮਰ ਗਿਆ ਤੇਰਾ ਪੁੱਤ ਤੈਨੂੰ ਸਜ਼ਾ ਦਿੱਤੀ ਰੱਬ ਨੇ ਸਜ਼ਾ ਦਿੱਤੀ ਰੱਬ ਨੇ ਤੁਸੀਂ ਫੇਰ ਇਹ ਕੁਛ ਕਰਦੇ ਹੋ ਦੱਸ ਉਹ ਕਿਵੇਂ ਕਿਵੇਂ ਬਣਾਇਆ ਆ ਆ ਆ ਗੋਲ ਰੱਖਿਆ ਇਹ ਨਾ ਤੂੰ ਵਿੱਚ ਰੱਖ ਦੱਸ ਚੱਲ ਉੱਥੇ ਕੀ ਕਿਵੇਂ ਬਣਾਇਆ ਦੱਸ ਆ ਜਾ ਬੱਸ ਖੋਲ ਬੂਆ ਖੋਲ ਆਪੀ ਖੋਲ ਆਪ ਕਿਵੇਂ ਬਣਾਇਆ ਇਹਨਾਂ ਦੇ ਘਰੇ ਇਹ ਤੁੰਗਾਂ ਤਾਂ ਕਰਾਈ ਹੈ ਜੇ ਬਾਕੀ ਕੋਈ ਸੇਵਾ ਕਰ ਲਿਆ ਕਰੋ ਤੁਸੀਂ ਨਹੀਂ ਮੰਨਤਾ ਕਰਾਈ ਹੈ ਪੀਰਾ ਕੁਛ ਕਹਿੰਦੇ ਆ ਵੀ 20-20 ਲੱਖ ਦੀਆਂ ਠੱਗੀਆਂ ਮਾਰਉਂਦੇ ਨਹੀਂ ਆ ਤੂੰ ਘਰੇ ਬਣਾ ਗਿਆ ਉਹਨਾਂ ਦਾ 20 ਉਹ ਕਬਰ ਕੀ ਬਣਾ ਕੀ ਇਹ ਚੀਜ਼ ਦਰਗਾਹ ਕੀ ਬਣਾਈ ਐ ਬਾਬੇ ਗਾਇਬ ਹੋ ਜਾਂਦਾ ਜਗਾ ਮੈਂ ਸੇਵਾ ਕਰ ਨਹੀਂ ਤੇ ਤੁਸੀਂ ਚੱਪਣਾ ਪਾ ਕੇ ਤਾਂ ਤੂੰ ਅੰਦਰ ਆਈ ਜਾਣਾ ਤੁਸੀਂ ਲੋਕਾਂ ਨੂੰ ਗਮਰਾਹ ਕਰਕੇ ਤੁਸੀਂ ਵਹਿ ਭਰਮ ਚ ਪਾ ਕੇ ਤੋੜਾ ਕਿੱਥੇ ਲੱਪਿਆ ਓਹ ਹੈ ਬੈਟਰੀ ਤੌਰ ਤੇ ਜਿਹਾ ਜਿਹਾ ਤੋਆ ਪਾ ਲਿਆ ਤੰਗਤ ਉਹ ਆਪਰਤ ਕੇ ਜੋ ਦੁਬਾਰ ਵਿਚ ਸਮਾਨ ਰੱਖ ਦਿੰਦਾ ਸੀ ਆ ਛੱਪ ਜੇ ਬਣਾਈ ਐ ਤੂੰ ਬਣਾਈ ਸੀ ਇਹ ਮੈਂ ਜੀ ਕਾਹ ਤੋਂ ਬਣਾਈ ਸੀ ਛੱਪ ਕਾਹ ਤੋਂ ਬਣਾਈ ਸੀ ਜੀ ਜੀ ਤੇ ਗੁੱਗਾ ਪੁੱਪੂ ਜਲਾਤੇ ਜੀ ਨਹੀਂ ਗੁੱਗਾ ਕਹਿੰਦਾ ਵੀ ਆਹ ਖਜ਼ਾਨੇ ਕੱਢ ਕੇ ਦਿਓ ਹਾਂ ਜੀ ਹੈਂ ਹਾਂ ਜੀ ਆਹ ਵੇਖ ਲਓ ਅੱਛਾ ਇੱਥੋਂ ਤੋੜਾ ਕੱਢਿਆ ਸੀਗਾ ਵੀ ਇਹ ਨਕਲੀ ਸੋਨਾ ਬੀਬੀ ਆ ਇੱਥੇ ਆ ਗਈ ਜੀ ਆ ਗਈ ਇੱਥੇ ਗੱਲ ਕਰ ਹਾਂ ਜੀ ਇਹਨੇ ਕੀ ਨੱਪਿਆ ਪਹਿਲਾਂ ਇੱਥੇ ਨੇ 2 ਵਟਾ ਕੇ 12 ਵਟਾ ਕੇ ਜੀ ਚ ਚ 2 2 ਦੂਜਾ ਘਣਾ ਬੱਤਿਆ ਜਿੱਥੇ ਹੋਰ ਕਿੰਨੇ ਕਿੰਨੇ ਘਰਾਂ ਤੋਂ ਐਗੇ ਖੱਗੀਆਂ ਮਾਰ ਰਿਓ 10 ਬਸ ਉਹ ਤੇ ਚਦੂ ਚ ਗਈ ਜੀ ਬਸ ਕਿੰਨੇ ਕਿੰਨੇ ਦੀ ਸੀ ਆ ਡੰਡਾ ਲਿਆ ਕੁੜੀਆਂ ਬੜਾ ਬੋਤ ਤੈਨੂੰ ਮਾਰ ਕੇ ਆਓ ਵੀ ਪੈਸਾ ਦੇ ਆ ਵੀ ਆਹ ਕਿ ਤੂੰ ਵੀ ਦੱਸੂਗੀ ਕਿਹੜੀ ਤੇਰੇ ਨਾਲ ਉੱਥੇ ਜਿੰਨਾ ਨਾ ਮਾਰੀ ਠਗੀ ਤੂੰ ਮੂੰਹ ਦੇ ਕੇ ਡੱਸ 10 10 ਫਿਰ ਇਹ ਚ ਕਿਵੇਂ ਰੱਖਦਾ ਜਾਨ ਪਾਉਂਦਾ ਲੱਛੀ ਦੇਖੇ ਚ ਪਾ ਕੇ ਤੇ ਵਿੱਚ ਸੱਦ ਦੱਸ ਗਿਆ ਜਦੋਂ ਪਾਸੇ ਆਣ ਜਾਂਦਾ ਤੁਹਾਨੂੰ ਪਤਾ ਲੱਗਿਆ ਨਹੀਂ ਜੀ ਸੰਰਾ ਤੁਸੀਂ ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਲੋਕਾਂ ਨੂੰ ਵੀਰ ਜੀ ਅਸੀਂ ਰੋ ਪਿੱਟ ਕੇ ਮਰ ਗਏ ਅਸੀਂ ਕਿਸੇ ਤੋਂ ਕੀ ਲੈ ਲਿਆ ਕੀ ਲੈਣਾ ਸੀ ਕਿਸੇ ਤੋਂ ਨਹੀਂ ਵੀਰ ਜੀ ਨਹੀਂ ਕੋਈ ਨਹੀਂ ਰਿਹਾ ਮੇਰੀ ਕਾਫੀ ਵੀ ਸੀ ਜੇ ਅਸੀਂ ਇਹਦੇ ਬਲੋਸਾ ਕਰ ਲੈਨੇ ਇਹ ਕੰਮ ਅਸੀਂ ਸਾਡੇ ਨੂੰ ਜਵਾਲ ਕੰਧ ਸਾਹਿਬ ਕਰ ਕਰ ਕੋ ਜੀ ਜਿਹੜੀ ਆ ਕਬਰ ਆ ਹਾਂਜੀ ਕਬਰ ਤੋਂ ਮੰਨਦਾ ਤਾਂ 11ਵੇਂ ਵਾਲੇ ਪੀਰ ਨੂੰ ਆ ਇੱਥੇ ਦਫਨਾਈ ਦੱਸ ਕੀ ਦੀ ਹੋਈ ਆ ਮੈਨੂੰ ਤੇ ਫਿਰ ਇੱਥੇ ਕਬਰ ਕਿਵੇਂ ਬਣ ਜੂਗੀ ਹੋਏ ਕੀ ਜੀਵਾ ਨਹੀਂ ਇੱਕ ਇੱਕ ਮਿੰਟ ਇੱਕ ਮਿੰਟ ਤੈਨੂੰ ਸ਼ਰਮ ਨਹੀਂ ਆਉਂਦੀ ਤੂੰ ਬੂਟ ਪਾ ਕੇ ਇੱਥੇ ਆਈ ਜਾਨ ਅਸੀਂ ਤਾਂ ਚੱਪਲਾਂ ਲਾ ਕੇ ਆਏ ਸਤਿਕਾਰ ਨਾਲ ਹੈ ਜੀ ਇਹਨੂੰ ਪਤਾ ਹੀ ਨਹੀਂ ਆ ਵੀ ਇੱਥੇ ਕੁਸਲੀ ਹੈ ਇਹ ਝੌਂਗੀ ਸਾਧੂ ਆ ਸ਼ਰਿਆਮ ਇਹਨਾਂ ਨੂੰ ਕੋਈ ਦਰਗਾਹਾਂ ਦਾ ਨਹੀਂ ਹੁੰਦਾ ਕੋਈ ਪੀਰ ਫਕੀਰ ਦੀ ਫੋਟੋ ਨਾਲ ਜਾਂਦਾ ਦੇਵੀ ਦੇ ਇੱਥੇ ਦਫਨਾਈ ਦੱਸ ਕੀ ਦੀ ਹੋਈ ਆ ਮੈਨੂੰ ਤੇ ਫਿਰ ਇੱਥੇ ਕਬਰ ਕਿਵੇਂ ਬਣ ਜੂਗੀ ਓਏ ਕੀਦਾ ਸੇਵਾ ਤਾਂ ਸੇਵਾ ਨਹੀਂ ਇੱਕ ਇੱਕ ਮਿੰਟ ਇੱਕ ਮਿੰਟ ਤੈਨੂੰ ਸ਼ਰਮ ਨਹੀਂ ਆਉਂਦੀ ਤੂੰ ਬੂਟ ਪਾ ਕੇ ਇੱਥੇ ਆਈ ਜਾਣਾ ਅਸੀਂ ਤਾਂ ਚੱਪਲਾਂ ਲਾ ਕੇ ਆਏ ਸਤਿਕਾਰ ਨਾਲ ਹੈ ਇਹ ਕਿਹਨੇ ਕੋਸ਼ ਹੈ ਜਿਹਨੂੰ ਪਤਾ ਹੀ ਨਹੀਂ ਆ ਵੀ ਇੱਥੇ ਕੁਝ ਨਹੀਂ ਹੈ ਇਹ ਢੂੰਗੀ ਸਾਧੂ ਆ ਸ਼ਰਿਆਮ ਇਹਨਾਂ ਨੂੰ ਕੋਈ ਦਰਗਾਹ ਨਾਲ ਨਹੀਂ ਹੁੰਦਾ ਕੋਈ ਪੀਰ ਫਕੀਰ ਦੀ ਫੋਟੋ ਨਾਲ ਨਹੀਂ ਹੁੰਦਾ ਦੇਵੀ ਦੇਵਤੇ ਦੀ ਅਸੀਂ ਤਾਂ ਕਿਤੇ ਵੀ ਗਏ ਨਾ ਅਸੀਂ ਚੱਪਲ ਲਾ ਕੇ ਪੈਰ ਧੋ ਕੇ ਅੰਦਰ ਜਾਂਦੇ ਜਰਾਬ ਲਾ ਕੇ ਇਹ ਢੂੰਗੀ ਇਹ ਕੁੱਤਾ ਇੱਥੇ ਅੰਦਰ ਵੜਿਆ ਤੇ ਇਹਨੇ ਚੱਪਲਾਂ ਅੰਦਰ ਲੈ ਕੇ ਵੜੇ ਭਲੇਖੇ ਦਾ ਵੜ ਗਿਆ ਜੀ ਨਹੀਂ ਇੱਕ ਮਿੰਟ ਵੜਿਆ ਤਾਂ ਸੀ ਨਾ ਅੰਦਰ ਹੁਣ ਤੂੰ ਤੈਨੂੰ ਤੈਨੂੰ ਕੀ ਦੀ ਸੇਵਾ ਕਰਦਾ ਤੈਨੂੰ ਇਹ ਨਹੀਂ ਪਤਾ ਨਹੀਂ ਮੈਂ ਭਲੇਖੇ ਦਾ ਵੜ ਗਿਆ ਸੇਵਾ ਕੀ ਦੀ ਕਰਦਾ ਨੂੰ ਮੈਂ ਮਾਤਾ ਦੀ ਕਰਦਾ ਕਾਲ ਕਾਲੇ ਕਿੰਨੇ ਰੂਪ ਆ ਚਾਰ ਰੂਪਾ ਜੀ ਕਿਹੜੇ ਕਿਹੜੇ ਰੂਪਾ ਮਾਤਾ ਪਸਰ ਕਾਲੀ ਸ਼ਿਵ ਚਾਂਦ ਦੀ ਕਾਲੀ ਹੂੰ ਤੇ ਮਹਾਕਾਲ ਹੋਰ ਤਪਤਾ ਇੱਕ ਜਿੱਚ ਹੋਰ ਤੂੰ ਖਵਾਜੇ ਦੀ ਕੜਾਈ ਦੇ ਗਿਆ ਹਾਂਜੀ ਖਵਾਜਾ ਅਜਮੇਰ شریف ਜਗਾ ਬਣੀ ਹੈ ਬੜੀ ਸਰਕਾਰ ਦੋਗ ਹੈ ਦੁਨੀਆ ਸੀਸ ਝਕਾਉਂਦੀ ਉੱਥੇ ਖਵਾਜਾ ਤੈਨੂੰ ਖਵਾਜਾ ਪੀਰ ਕਹਿੰਦਾ ਵੀ ਇਹ ਕੜਾਈਆਂ ਦੇ ਕੇ ਲੋਕਾਂ ਨਾਲ ਠੱਗੀਆਂ ਮਾਰ ਨਹੀਂ ਕਿਹੜਾ ਪੀਰ ਕਹਿੰਦਾ ਮੈਨੂੰ ਦੱਸੋ ਨਹੀਂ ਕੋਈ ਇਲਾਜ ਕਰਦਾ ਤੂੰ ਲਾਜ ਨਹੀਂ ਮੈਥੋ ਜੀ ਹੁੰਦਾ ਜੀ ਮੈਂ ਤਾਂ ਕਿੰਨੇ ਲੋਕਾਂ ਨੇ ਇਲਾਜ ਕਰ ਕਰ ਤੁਸੀਂ ਲੋਕਾਂ ਨੂੰ ਗਮਰਾਹ ਕੀਤਾ ਲੋਕਾਂ ਦੀ ਮਾਨਸਿਕ ਤੌਰ ਤੇ ਲੋਕਾਂ ਨੂੰ ਪਰੇਸ਼ਾਨ ਕੀਤਾ ਤੁਸੀਂ ਯਾਰ ਬੋਲ ਬੋਲ ਕੇ ਤਾਂ ਦੱਸ ਯਾਰ ਨਹੀਂ ਬੜਾ ਗੱਦੀ ਦਾ ਅਸੀਂ ਇਹਨਾਂ ਦੇ ਖਿਲਾਫ ਲੜਦੇ ਆ ਆ ਸੁਣ ਲੋ ਜਿਹੜੇ ਗੰਦ ਪਾ ਰਹੇ ਨੇ ਮੁੰਡਿਆਂ ਤੋਂ ਜਨਮੀਆਂ ਬਣ ਬਣ ਲੋਕਾਂ ਨੂੰ ਕਿਤੇ ਸਾਡੇ ਤੇ ਮਾਂ ਦਾ ਆ ਗਈ ਦੇਵੀਆਂ ਆ ਗਈਆਂ ਸਾਡਾ ਤੁਸੀਂ ਸਾਥ ਕਿਹਦੇ ਨਾਲ ਸੀ ਤੁਸੀਂ ਸਾਨੂੰ ਬਦਨਾਮ ਕਰਕੇ ਰੱਖਤਾ ਵੀ ਸਮਝੌਤੇ ਕਰ ਲੈ ਇੱਥੇ ਕਾਰਵਾਈ ਕਰਾਉਣੀ ਆ ਫੁੱਲ ਇਦੋਂ ਸਾਰੇ ਪੈਸੇ ਰਸੂਲਣੇ ਆ ਏ ਬੀਬੀ ਹਰਾਂ ਤੂੰ ਕਿੰਨੇ ਲੱਖ ਦੀ ਠੱਗੀ ਮਾਰੀ ਏ ਤੂੰ ਆਪਦੇ ਮੂੰਹ ਕਿ ਨਹੀਂ ਦੱਸ 15 15 ਲੱਖ ਹੋਏ 15 ਲੱਖ ਦੀ 15 ਲੱਖ ਦੀ ਤੂੰ ਮਾਰੀ ਠੱਗੀ ਇਹਨਾਂ ਨੂੰ ਹਾਂ ਬਾਕੀ ਇਹਨਾਂ ਦਾ ਵਿਆਜ ਵੀ ਪੈ ਕੇ ਠੀਕ ਹੈ ਤੇ ਖਾਰੇ ਵਾਲਿਆਂ ਤੂੰ ਕਿੰਨੇ ਦੀ ਲੱਖ ਦੀ ਮਾਰੀ ਠੱਗੀ ਉਹਨਾਂ ਦਾ ਸਾਢੇ ਤਿੰਨ ਸੀ ਜੀ ਉਹਨਾਂ ਦਾ ਸਾਢੇ ਤਿੰਨ ਦੀ ਹਾਂ ਜਿਹੜੇ ਸਾਂਝ ਵਾਲੇ ਕਹਿੰਦੇ ਉਹ ਉਹਨਾਂ ਦਾ ਕੇਸ ਕਿਵੇਂ ਚੱਲਦਾ ਤੇਰੇ ਨਾਲ ਉਹਨਾਂ ਦਾ ਕੇਸ ਉਹਨਾਂ ਦੇ ਚੈੱਕ ਨਾਲ ਆਇਆ ਜਿੰਨੇ ਚੈੱਕ ਦਿੱਤਾ ਈ ਤੂੰ ਹਾਂ ਚੈੱਕ ਦਿੱਤਾ ਸਾਨੂੰ ਉਹਨਾਂ ਨੇ ਚੈੱਕ ਦਾਤਨਾ ਤਾਂ ਉਹ ਨਹੀਂ ਉਹਨਾਂ ਨੇ ਤਾਂ ਲਾਉਣਾ ਹੀ ਐ ਉਹ ਕੀ ਕਰਨ ਲੋਕ ਇਹ ਤਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਲੋਕ ਗਮਰਾਹ ਹੋ ਕੇ ਇਹਨਾਂ ਚੌਂਕੀ ਦਾ ਚੌਂਕੀਆਂ ਤੇ ਜਾਂਦੇ ਇਹਨਾਂ ਦੇ ਧੋngੀ ਸਾਹਾਂ ਦੇ ਤੋਂ ਪਹਿਲਾਂ ਨਾ ਇਹ ਜਦੋਂ ਇਹਨੂੰ ਮਤਲਬ ਪਰਿਵਾਰ ਨੂੰ ਗਮਰਾਹ ਕੀਤਾ ਇਹਨੇ ਸਭ ਤੋਂ ਪਹਿਲਾਂ ਕੀ ਕਿਹੜੇ ਤਵੀਤ ਕੱਢੇ ਸੀ ਤਵੀਤ ਰੱਖੇ ਕਦੋਂ ਸੀ ਤੁਰਤ ਪਹਿਲਾਂ ਉਹਦੇ ਰੱਖ ਕੇ ਮੈਂ ਤੈਨੂੰ ਬੀਬੀ ਕਿਹਾ ਸੀ ਨਾ ਵੀ ਤੁਰਤ ਇਹਨਾਂ ਨੇ ਰੱਖਿਆ ਰੱਖ ਕੇ ਸ਼ੀਸ਼ੀ ਕੱਢੀ ਐ ਸ਼ੀਸ਼ੀ ਕਿੱਥੋਂ ਲਈ ਸੀ ਉਹ ਤਰਾਣੀ ਸ਼ੀਸ਼ੀ ਲਈ ਸੀ ਕਿੱਥੇ ਨੱਪੀ ਸੀ ਚੱਲ ਤਲ ਆਹ ਵੇਖ ਲੋ ਸੋਨਾ ਪਿਆ ਪਿਆ ਤੁਸੀਂ ਜਮਾਈ ਪਿਆਰ ਬੇੜਾ ਕਰਕੇ ਕਰਤਾ ਇੱਕ ਨਸ਼ਿਆਂ ਦਾ ਦਰਿਆ ਇੱਕ ਤੁਹਾਡਾ ਪਖੰਡ ਦਾ ਦਰਿਆ ਯਾਰ ਲੋਕਾਂ ਨੂੰ ਘਮਰਾਹ ਕਰਦੇ ਕਿੱਥੋਂ ਆਹ ਵੇ ਜੀ ਆਹ ਧੂਆ ਬਣੇ ਗਿਆ ਅੱਛਾ ਆ ਟੂਆ ਪੱਤਾ ਹੀਗਾ ਹਾਂ ਜੀ अच्छा तू अब ਕਿੰਨਾ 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 ਜੁਬਾ ਪਰ ਤਿਆਰ ਕਪਟਾ ਹੈ ਚਾਰ ਫੁੱਟ ਚਾਰ ਫੁੱਟ ਨੂੰ ਨਪਿਆ ਤੇ ਤਕਬੀਦ ਕਿਥੋਂ ਲੈਂਦੇ ਸੀ ਵਿੱਚ ਪੋਲੇ ਘਰੋਂ ਤੇ ਸ਼ੀਸ਼ੀ ਸ਼ੀਸ਼ੀ ਨੂੰ ਵਿੱਚ ਪਾ ਕੇ ਵੇਤ ਮਤਲਬ ਸ਼ੀਸ਼ੀ ਨਪ ਕੇ મતਲਬ ਸਭ ਤੋਂ ਪਹਿਲਾਂ ਕੰਮ ਇਥੋਂ ਸ਼ੁਰੂ ਹੋਇਆ ਆ ਵੇਖ ਲਓ ਬੂਹੇ ਦੇ ਵਿੱਚੋਂ ਇਹਨੇ ਮਤਲਬ ਪਹਿਲਾਂ ਤਕਬੀਦ ਨਪ ਕੇ ਸ਼ੀਸ਼ੀ ਕੱਢ ਕੇ ਮਤਲਬ ਲੋਕੋ ਸਮਝ ਜੋ ਹੁਣ ਆਪਾਂ ਪਟਾਉਣੇ ਆ ਇਹਦੇ ਤੋਂ ਪਹਿਲਾਂ ਘੜਾ ਜਿਹੜਾ ਖਾਲੀ ਨੱਪਿਆ ਵਿੱਚ ਹਾਂ ਹਾਂ ਠੀਕ ਉਹ ਵੀ ਐਸੇ ਹੀ ਆਈ ਉਹ ਕੀ ਟੰਗ ਆਹ ਕਾਲੀ ਜੀ ਜਿਹੜਿਆ ਕੀ ਦੱਬਿਆ ਓਏ ਤਵੀਰ ਤਾਂ ਜੀ ਕਿਹੜਾ ਕਿੱਥੋਂ ਲਿਆਉਂਦੇ ਸੀ ਇਹਦਾ ਉਹ ਬੜਾ ਕੇ ਦਿੱਤੀ ਸੀ ਵੀ ਕੁਛ ਨਹੀਂ ਨਹੀਂ ਮੈਨੂੰ ਇਹ ਦੱਸ ਪਹਿਲਾਂ ਇੱਧਰ ਇਹਦੀ ਬੂਥੀ ਕਰ ਵੀ ਇਹ ਉਹੀ ਬਣਾਇਆ ਨਹੀਂ ਨਹੀਂ ਇਹਨਾਂ ਤਵੀਤਾਂ ਨਾਲ ਕੀ ਹੁੰਦਾ ਇਹਨਾਂ ਨਾਲ ਹੁੰਦਾ ਦਾ ਕੋਈ ਸਿੱਧਾ ਕੀ ਕਿਹਾ ਸੀ ਤੁਹਾਨੂੰ ਬੀਬੀ ਕੀ ਹੋਊਗਾ ਹਾਂਜੀ ਹਾਂਜੀ ਵੀਡੀਓ ਸੱਤੀਆ ਗੱਲ ਥੋੜੀ ਨਹੀਂ ਕੀ ਕਿਹਾ ਸੀ ਤੁਹਾਨੂੰ ਵੀ ਤਰੀਕ ਬਣਾਉਣਾ ਕੀ ਹੋਊ ਕੀ ਕਿਹਾ ਸੀ ਕੁਛ ਨਹੀਂ ਹੁੰਦਾ ਅੱਛਾ ਇਹ ਪਖਾਂਡੀ ਬਣਾਇਆ ਹਾਂਜੀ ਚੱਲ ਜਿਹੜਾ ਕਿਉਂ ਆ ਯਾਰ ਇਹ ਦੱਸ ਬੰਨੇ ਵੀ ਕੁ ਚੀਜ਼ ਦਾ ਪੈਰਾ ਨਹੀਂ ਬਸ ਕਨਾ ਦਾ ਬੰਦਾ ਹਾਂ ਤੇ ਤੂੰ ਹੁਣ ਹੁਣ ਮੁੱਕਲੀ ਜਾਣਾ ਵੀ ਇਥੇ ਚੀਜ਼ਾਂ ਲੋਕਾਂ ਨੂੰ ਨਹੀਂ ਮਰਦਾ ਕੋਈ ਇਹ ਵੀ ਚੀਜ਼ਾਂ ਆਉਂਦੀਆਂ ਕਰਕੇ ਦਰਦੀਏ ਕਿ ਹੁਣ ਲਵਾਖਾ ਪੈਰਾ ਆਪਦੇ ਤੇ ਚੱਲ ਜਿਹੜਾ ਕੜਾ ਡੱਬਿਆ ਉਹ ਕੱਢ ਹੁਣ ਸਾਹਮਣੇ ਥੋੜੇ ਕਢਾਉਣ ਲੱਗੇ ਆ ਜੋ ਆ ਜਾਰੇ ਘਰੇ ਨਾ ਵਗਦੇ ਤਰੰਕ ਦੇ ਵਿੱਚ ਇੱਕ ਸੱਪ ਆ ਪੀਕਾ ਹੋਰੇ ਨਾ ਕਿਸਨ ਡਰਾ ਰਿਆ ਆਖੇ ਦੇ ਸੱਪ ਉੱਤ ਵੈਸੇ ਰੱਖਿਆ ਹੀ ਘਰੇ ਉਹ ਇੱਕ ਆਦਾ ਸੱਪ ਬਣਾਇਆ ਉਹ ਤਾਂ ਸੱਪ ਸੱਚੀ ਮਿੱਥੀ ਦਾ ਤੇ ਜ਼ਹਿਰ ਜੂਰੋ ਦਾ ਘਰੇ ਸੱਪ ਰੱਖ ਕੇ ਡਰਾਉਣਾ ਬਸ ਕੱਲਾ ਜੀ ਵੀ ਤੇਰੇ ਕਾਨੂੰਨ ਚ ਨਹੀਂ ਆਏ ਕਿਤੇ ਯਾਰ ਲੋ ਇਹ ਵੀ ਤੇਰੇ ਕਾਨੂੰਨ ਚ ਨਹੀਂ ਵੀ ਕਿਹ ਜਾਨਵਰ ਨੂੰ ਤੂੰ ਕੈਦ ਕਰ ਨਹੀ ਨਹੀਂ ਕੈਦ ਕਰਕੇ ਡਰਾਉਣਾ ਨਹੀਂ ਨਹੀਂ ਤੇ ਜ਼ਹਿਰ ਜੂਰੋ ਤਾਂ ਕਢਾਇਆ ਤੂੰ ਜੋਗੀ ਤੂੰ ਦੰਦ ਨਿਕਲ ਜਾਂਦੇ ਆ ਦੰਦ ਇੱਕਦਾਂ ਯਾਰ ਕਮਾਲ ਹੀ ਹੋ ਗਈ ਜਦੋਂ ਆਕੇ ਨਾ ਜਦੋਂ ਜੇਲ੍ਹ ਚੋਂ ਆ ਗਿਆ ਸੱਪ ਛੱਡਣਾ ਉਹ ਮੁਰੇ ਛੜਵਾਓ ਨਹੀਂ ਸਭ ਤੇਰੇ ਘਰੇ ਵੀ ਰੱਖੀ ਬਿਠਾ ਜੀ ਮੇਰੇ ਅਕੀ ਬਟਾ ਇੱਕ ਗੱਲ ਸੁਣ ਮੇਰੀ ਹਾਂਜੀ ਅ ਚਲੋ ਚਾ ਪਹਿਲਾਂ ਤਵਾ ਪਾਟਾ ਕਹੀ ਲਿਆ ਚੱਕੋ ਇਹ ਬੜਾ ਫੜਾ ਚੱਕੂਗਾ ਪੀ ਚੱਕੋ ਕਹੀ ਅੱਛਾ ਖਾਲੀ ਤੋੜਾ ਇੱਥੇ ਦੱਬ ਗਿਆ ਸੀ ਸੋਨਾ ਕੱਢ ਕੇ ਚਲ ਚਲ ਆ ਫਿਰ ਕੱਟੋ ਕਿੰਨਾ ਕਟੂੰਗਾ ਆ ਵੇਖ ਭੈਣ ਸਾਬੂ ਬਣਾਏ ਕੋਈ ਚੱਕਾ ਸਾਫੀ ਬੜੇ ਘਰੇ ਨਹੀਂ ਕਿੰਨੇ ਫੋਟਾ ਚਾਰ ਫੋਟਾ ਕਟੂੰਗਾ ਕਲ ਪਟਾ ਲਗਾਇਆ ਨਾ ਤੇਰੇ ਨਹੀਂ ਅਜੀ ਤੇ ਯਾਰੇ ਕੋਲੇ ਜਿਸ ਨੇ ਰਾਖਾ ਕੀਤਾ ਬਾਹਰ ਖੋਲ ਖੋਲ ਦੇ ਖੋਲ ਲਈ ਜਿਹੜੀ ਸੁਨਾਰੇ ਕੋਲੇ ਗਈ ਉਦੋਂ ਨਕਲੀ ਪਤਾ ਲੱਗਿਆ ਤੁਹਾਨੂੰ ਇਹ ਬੀਬੀ ਹਾਂਜੀ ਹਾਂਜੀ ਫੇਰ ਹੀ ਪਤਾ ਲੱਗਾ ਸਾਨੂੰ ਕਿ ਪੈਣ ਲੱਗਣਾ ਸੀ ਫੇਰ ਥੋੜਾ ਫੋਨ ਨਹੀਂ ਚੱਕਿਆ ਨੇ ਜਿਹੜਾ ਖਾਲੀ ਤੌੜਾ ਦੱਬਿਆ ਸੀ ਸੋਨਾ ਕੱਢ ਕੇ ਉਹ ਪਟ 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 ਇੱਥੇ ਦੱਬਿਆ ਸੀ ਬੀਬੀ ਤੌੜਾ ਇਹਨੂੰ ਪਤਾ ਹੈ ਇਹਨੇ ਦੱਬਿਆ ਤੂੰ ਹੀ ਦੱਬਿਆ ਸੀ ਹਾਂਜੀ ਨਹੀਂ ਇਹ ਸੱਪ ਆਟੀ ਦੀ ਬਣਾਇਆ ਇਸ ਦਿਨ ਬਹੁਤ ਚੀਜ਼ ਬਣਾਈ ਮੈਂ